ਇੱਕ ਉਪਰਾਲਾ ਕੀਤਾ, ਇੱਕ ਉਦਮ ਕੀਤਾ ਹੈਗਾ ਵੀ ਲੋਕਾਂ ਨੂੰ ਦੱਸਿਆ ਜਾਵੇ ਵੀ ਯਾਰ ਸਾਡੀ ਮੰਡੀ ਦੇ ਵਿੱਚ ਜਿਹੜੀ ਪ੍ਰਾਈਵੇਟ ਖਰੀਦ ਹੋ ਰਹੀ ਹੈ, ਉਹ ਕਿਸ ਧੜੱਲੇ ਦੇ ਨਾਲ ਹੋ ਰਹੀ ਹੈ, ਸਾਡੇ ਲੋਕਾਂ ਨੂੰ ਪਤਾ ਵੀ ਹੈ ਕਿ ਨਹੀਂ ਪਤਾ, ਜਾਂ ਕਿਸ ਜਾਲ ਦੇ ਵਿੱਚ ਫਸ ਗਏ। ਇਹ ਭਰਾਵੋ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਅਸੀਂ ਅੱਜ ਤਾਂ ਤੁਹਾਡੇ ਆਹ ਜਿਹੜਾ 1 ਘੰਟਾ ਸਮਾਂ ਲੈਤਾ ਹੈਗਾ, ਉਹਦੇ ਵਾਸਤੇ ਤੁਹਾਡੇ ਨਾਲ ਭਰਾਵੋ ਗੱਲ ਕਰਨੀ ਹੈ। ਕਈ ਸਾਡੇ ਆੜ੍ਹਤੀਏ ਭਰਾਵਾਂ ਨੂੰ ਇਸ ਗੱਲ ਦੀ ਤਕਲੀਫ ਹੋ ਸਕਦੀ ਹੈ, ਉਹਨਾਂ ਨੂੰ ਲੱਗ ਸਕਦਾ ਵੀ ਯਾਰ ਇਹ ਕਿਸਾਨਾਂ ਨੂੰ ਗੁੰਮਰਾਹ ਕਰਦੇ ਨੇ, ਵੀ ਯਾਰ ਸਾਡਾ ਵਧੀਆ ਰੁਜ਼ਗਾਰ ਚੱਲਦਾ ਹੈ। ਅਸੀਂ ਕਹਿੰਦੇ ਆ ਭਰਾਵੋ, ਜੇ ਝੋਟਾ ਮਰ ਗਿਆ ਤੇ ਰਹਿੰਦੇ ਚਿੱਚੜ ਵੀ ਨਹੀਂ ਹੈਗੇ। ਜੇ ਆਹ ਲੋਕ ਮਰ ਗਏ ਨਾ, ਕਿਸਾਨ ਮਰ ਗਿਆ, ਕਿਸਾਨੀ ਮਰ ਗਈ, ਤਾਂ ਆੜ੍ਹਤੀਆ ਵੀ ਨਹੀਂ ਰਹਿੰਦਾ। ਜੇ ਆੜ੍ਹਤੀਆ ਨਹੀਂ ਰਹਿੰਦਾ ਤਾਂ ਮੁਨੀਮ ਵੀ ਨਹੀਂ ਰਹਿੰਦਾ। ਜੇ ਮੁਨੀਮ ਨਹੀਂ ਰਹਿੰਦਾ ਤਾਂ ਮਜ਼ਦੂਰ ਵੀ ਨਹੀਂ ਰਹਿੰਦਾ। ਜੇ ਮਜ਼ਦੂਰ ਵੀ ਨਹੀਂ ਰਹਿੰਦਾ ਤਾਂ ਜਿਹੜੀਆਂ ਸਾਡੀਆਂ ਭੈਣਾਂ ਬੈਠੇ ਨੇ, ਧਾਨਕ ਬੈਠੇ ਨੇ, ਇਹ ਵੀ ਨਹੀਂ ਰਹਿੰਦੇ ਹੈਗੇ। ਕਿਉਂਕਿ ਬਾਈ ਇਹ ਕਿੱਥੇ ਜਾਣਗੇ? ਇਹਨਾਂ ਦਾ ਰੁਜ਼ਗਾਰ ਆ ਇੱਥੇ 6 ਮਹੀਨੇ ਦਾ, ਆਪਦਾ ਦਾਣਾ ਫੱਕਾ ਇਕੱਠਾ ਕਰਦੇ ਨੇ ਉਹ। ਇਸ ਕਰਕੇ ਬਾਈ ਇਹ ਬਹੁਤ ਵੱਡਾ ਇੱਕ ਸਰਕਲ ਹੈ। ਇਹ ਮੰਡੀ ਦੇ ਵਿੱਚ ਕੱਲੀ ਇਹ ਆਪਣੀ ਮੰਡੀ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਇਹ ਧਾਈਆ ਕੀਤਾ ਜਾ ਰਿਹਾ ਸਰਕਾਰ ਵੱਲੋਂ ਵੀ ਯਾਰ ਇਹ ਲੋਕਾਂ ਨੂੰ ਆਹ ਰਾਹ ਪਾਓ, ਲਾਲਚ ਦਿਓ। ਹੁਣ ਇਹ ਲਾਲਚ ਕੀ ਆ ਭਰਾਵੋ, ਉਹਦੀ ਗੱਲ ਲਗਭਗ ਬੁਲਾਰਿਆਂ ਨੇ ਤੁਹਾਡੇ ਨਾਲ ਕੀਤੀ ਹੈਗੀ ਵੀ ਯਾਰ ਇਹਦਾ ਜਿਹੜਾ 6% ਇਹ ਤੇ ਟੈਕਸ ਲੱਗਦਾ ਹੈਗਾ ਖਰੀਦਦਾਰ ਨੂੰ, ਵਪਾਰੀ ਨੂੰ। ਉਹ 6% ਟੈਕਸ ਸਾਡੀ ਮੰਡੀ ਬੋਰਡ ਕੋਲ ਜਾਂਦਾ ਹੈ, ਜਿਹਦੇ ਵਿੱਚ ਮੰਡੀਆਂ ਦੀ ਆਹ ਜਿਹੜੀ ਮੁਰੰਮਤ ਹੁੰਦੀ ਹੈ, ਮੰਡੀ ਬੋਰਡ ਦੇ ਜਿਹੜੇ ਅਧਿਕਾਰੀ ਨੇ, ਜਿਹੜੇ ਉਹਦੇ ਮੁਲਾਜ਼ਮ ਨੇ, ਉਹਨਾਂ ਦੀ ਤਨਖਾਹ ਹੁੰਦੀ ਆ ਤੇ 3% ਇਹਦੇ ਵਿੱਚੋਂ ਜਿਹੜੀ ਸਾਡੇ ਪੰਜਾਬ ਦੀ ਡਿਵੈਲਪਮੈਂਟ ਹੈ, ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ, ਉਹਦੀ ਮੁਰੰਮਤ ਵਾਸਤੇ ਉਹ ਪੈਸਾ ਲੱਗਦਾ ਹੈਗਾ ਭਰਾਵੋ। ਇਹ ਪੈਸੇ ਦੇ ਵਿੱਚੋਂ ਇਹ 1 ਕੁਇੰਟਲ ਪਿੱਛੇ ਲਗਭਗ 165 ਰੁਪਈਏ ਟੈਕਸ ਲੱਗਦਾ ਹੈਗਾ। ਹੁਣ ਭਲਾ ਜਿਹੜੇ ਵਪਾਰੀ ਨੂੰ 165 ਰੁਪਈਏ ਕੁਇੰਟਲ ਉਹਦਾ ਟੈਕਸ ਦਿੰਦਾ ਹੈਗਾ ਉਹ ਸਰਕਾਰੀ ਖਰੀਦ ਦੇ ਉੱਤੇ, ਜੇ ਉਹ ਪ੍ਰਾਈਵੇਟ ਖਰੀਦਦਾ ਹੈ, ਤਾਂ ਪ੍ਰਾਈਵੇਟ ਖਰੀਦ ਦੇ ਵਿੱਚ ਜੇ ਭਲਾ ਉਹ 60 ਰੁਪਈਏ ਆੜ੍ਹਤੀ ਨੂੰ ਦੇ ਦਿੰਦਾ ਹੈ ਵੀ ਯਾਰ ਤੈਨੂੰ ਦਿੱਤੇ 60 ਰੁਪਈਏ, ਤੂੰ ਲੈ ਲੈ, ਤੇ 10 ਰੁਪਈਏ ਜਾਂ 5 ਰੁਪਈਏ ਕਿਸਾਨ ਨੂੰ ਦੇ ਦਿੰਦਾ ਹੈ, ਤਾਂ ਫੇਰ ਵੀ ਉਹਦਾ 70-80 ਰੁਪਈਏ ਬਚ ਗਏ। ਤਾਂ ਫਿਰ ਅਸੀਂ ਤਾਂ ਫੇਰ ਵੀ ਭਰਾਵੋ ਸਾਨੂੰ ਕੀ, ਸਾਡੇ ਕੀ ਪੱਲੇ ਹੈ? ਆੜ੍ਹਤੀਆਂ ਨੂੰ ਲੱਗਦਾ ਹੋਊਗਾ ਬਾਈਆਂ ਨੂੰ। ਆੜ੍ਹਤੀਆ ਸਾਥੀਆਂ ਦਾ 2.5% ਇਹਨਾਂ ਨੂੰ ਕਮਿਸ਼ਨ ਏਜੰਟੀ ਮਿਲਦੀ ਹੈ। ਇਹ ਕਮਿਸ਼ਨ ਏਜੰਟ ਨੇ ਜਿਹੜੇ ਆੜ੍ਹਤੀਏ ਨੇ, ਤੇ ਕਮਿਸ਼ਨ ਮਿਲਦਾ ਇਹਨਾਂ ਨੂੰ 2.5 ਰੁਪਈਏ। ਉਹ 2.5 ਰੁਪਈਏ ਕਮਿਸ਼ਨ ਦੇ ਹਿਸਾਬ ਨਾਲ ਇਹਨਾਂ ਦੇ 60-61 ਰੁਪਈਏ ਬਣਦੇ ਨੇ ਇੱਕ ਕੁਇੰਟਲ ਮਗਰ। ਤਾਂ ਜਿਹੜਾ ਪ੍ਰਾਈਵੇਟ ਹੈ, ਜੇ ਉਹਨਾਂ ਨੂੰ 80 ਰੁਪਈਏ ਦੇ ਦੂ ਭਲਾ, ਇਹ ਨਾ ਕਹਿਣਗੇ ਯਾਰ ਨਜ਼ਾਰੇ ਆ ਗਏ ਯਾਰ।
ਜੇ ਭਲਾ ਉਹ ਨਜ਼ਾਰੇ ਤੁਹਾਨੂੰ 2 ਸਾਲ ਆ ਜਾਣਗੇ, 4 ਸਾਲ ਆ ਜਾਣਗੇ, ਤੁਸੀਂ ਇੱਕ ਸੀਜ਼ਨ ਦਾ 2 ਲੱਖ ਕਮਾ ਲਓਗੇ, ਤੁਸੀਂ 3 ਲੱਖ ਰੁਪਇਆ ਕਮਾ ਲਓਗੇ ਇੱਕ ਸੀਜ਼ਨ ਦਾ, ਪਰ ਕਿੰਨਾ ਕੁ ਚਿਰ ਕਮਾਓਗੇ ਬਾਈ? ਆਹ ਮੰਡੀ ਨੂੰ ਸਾਬਤ ਕਰਨ ਲੱਗ ਰਹੇ ਨੇ ਉਹ। ਆਹ ਜਿਹੜਾ ਦੀਪ ਗੱਲ ਕਰਕੇ ਗਿਆ ਵੀ ਯਾਰ ਇੱਕ ਪੋਰਟਲ ਦੇ ਉੱਤੇ ਇਹ ਆਪਸ਼ਨ ਹੈਗਾ ਵੀ ਯਾਰ ਇਹ ਸਰਕਾਰੀ ਖਰੀਦ ਹੋਈ ਹੈ ਕਿ ਪ੍ਰਾਈਵੇਟ ਖਰੀਦ ਹੋਈ ਹੈ। ਜੇ ਤੁਹਾਡੀ ਆਹ 2016 ਤੋਂ ਲੈ ਕੇ ਹੁਣ ਤੱਕ 50-60% ਦੇ ਉੱਤੇ ਅਸੀਂ ਪਹੁੰਚ ਗਏ ਪ੍ਰਾਈਵੇਟ ਖਰੀਦ ਦੇ ਵਿੱਚ, ਤਾਂ ਭਰਾਵੋ ਹੋਰ 4 ਸਾਲਾਂ ਨੂੰ ਅਸੀਂ 100% ਤੇ ਵਗ ਜਾਂਗੇ ਪ੍ਰਾਈਵੇਟ 'ਚ। ਫਿਰ ਭਲਾ ਮੰਡੀ ਰਹੂਗੀ? ਇਹ ਮੰਡੀ ਦੀ ਲੋੜ ਰਹੂਗੀ? ਫਿਰ ਇੱਥੇ ਆੜ੍ਹਤੀਏ ਜਿਹਨੂੰ ਐ ਲੱਗਦਾ ਹੈ ਵੀ ਅਸੀਂ 60 ਰੁਪਈਏ, 70 ਰੁਪਈਏ ਕਮਾ ਲੈਂਦੇ ਆਂਗੇ ਕੁਆਂਟਲ ਮਗਰ, ਸਾਨੂੰ ਤਾਂ ਦੇ ਜਾਂਦੇ ਨੇ ਉਹ ਪ੍ਰਾਈਵੇਟ ਪਲੇਅਰ, ਇਹ ਨਹੀਂ ਮਿਲਣੇ ਬਾਈ। ਇਹ ਆੜ੍ਹਤੀਏ ਨਹੀਂ ਰਹਿਣੇ, ਇਹ ਮੁਨੀਮ ਨਹੀਂ ਰਹਿਣੇ, ਕਿਉਂਕਿ ਆਹ ਕਿਸਾਨ ਨਹੀਂ ਰਹਿਣਾ ਬਾਈ। ਆਹ ਕਿਸਾਨ ਨਹੀਂ ਰਹਿਣਾ ਤਾਂ ਇੱਥੇ ਪੂਰਾ ਧੁਰਾ ਹਿੱਲਣਾ ਸਾਡੇ ਦੇਸ਼ ਦਾ। ਇਸ ਕਰਕੇ ਭਰਾਵੋ, ਐਦੂੰ ਵੀ ਗਾਹਾਂ ਗੱਲ ਜਾ ਪਹੁੰਚੀ ਹੈਗੀ। ਗੱਲ ਇੱਥੇ ਨਹੀਂ ਖੜੀ ਪ੍ਰਾਈਵੇਟ ਦੀ, ਪ੍ਰਾਈਵੇਟ ਦੀ ਗੱਲ ਐਦੂੰ ਅੱਗੇ ਵਧ ਗਈ। ਸਾਡੇ ਖੇਤ ਦੇ ਵਿੱਚ, ਤੁਸੀਂ ਆਪਦੇ ਖੇਤ ਦੇ ਵਿੱਚ ਖੜੀ ਕਣਕ ਵੇਚ ਸਕਦੇ ਹੋਗੇ, ਵੱਢਣ ਦੀ ਲੋੜ ਨਹੀਂ, ਮਸ਼ੀਨ ਪੁੱਛਣ ਦੀ ਲੋੜ ਨਹੀਂ, ਉਹਤੇ ਗੜੇ ਪੈਣਗੇ ਕੀ ਹੋਊਗਾ, ਇਹਦੀ ਵੀ ਲੋੜ ਨਹੀਂ ਹੈਗੀ ਤੁਹਾਨੂੰ। ਤਾਂ ਉਹ ਕਹਿੰਦੇ ਇੱਥੇ ਸੌਦਾ ਕਰੋ, ਇਹਦਾ ਅਸੀਂ ਬਣਾਉਂਦੇ ਹਾਂ ਸੌਦਾ ਵੀ ਕਿੰਨੀ ਕਣਕ ਹੈ ਇਹਦੇ ਵਿੱਚ, ਉਹ ਐਸਟੀਮੇਟ ਲਾਉਂਦੇ ਨੇ ਉਹਦਾ ਕਿੰਨੀ ਕਣਕ ਹੈ, ਆਹ ਤੱਕ ਕੀ ਰੇਟ ਮੰਗਦਾ ਹੈਗਾ, ਆਹ ਰੇਟ ਨੂੰ ਇੰਨੀ ਕਣਕ ਮੇਰੀ ਹੋ ਗਈ, ਫੜ ਰੁਪਈਏ। ਫਿਰ ਬਾਈ ਕਿਸਾਨ ਉਧਰ ਨੂੰ ਵੀ ਜਾਣਗੇ। ਜਦੋਂ ਕਿਸਾਨ ਉਧਰ ਨੂੰ ਵਗ ਗਏ, ਫਿਰ ਭਾਈ ਆਹ ਮੰਡੀ ਦੇ ਵਿੱਚ ਕੌਣ ਆਊਗਾ? ਆਹ ਮੰਡੀ 'ਚ ਕਿਸੇ ਨੇ ਨਹੀਂ ਆਉਣਾ। ਤਾਂ।